ਦੋਸਤੋ, ਅੱਜ ਮੌਸਮ ਬਹੁਤ ਸੁਹਾਵਣਾ ਬਣਿਆ ਹੋਇਆ ਵਾ। ਪਹਿਲਾਂ ਹਨੇਰੀ ਵਗ ਕੇ ਹਟੀ ਆ, ਹੁਣ ਆਹ ਦੇਖੋ ਕਿੰਨਾ ਸੋਹਣਾ ਅਜਬ ਨਜ਼ਾਰਾ ਬਣਦਾ। ਦੇਖੋ ਦੋਸਤੋ, ਆਹ ਦੇਖੋ, ਅੱਜ ਹਨੇਰੀ ਵਗ ਕੇ ਹਟੀ ਆ ਤੇ ਹੁਣ ਆਹ ਵੇਖ ਲਓ, ਠੰਡਾ ਮਿੱਠਾ ਆਪਣੇ ਘਰ ਦੇ ਵਿੱਚੋਂ ਬਹੁਤ ਵਧੀਆ ਵਿਊ ਬਣ ਰਿਹਾ ਵਾ। ਤੇ ਆ ਵੇਖੋ, ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ, ਸ਼ਾਮ ਦਾ ਸਮਾਂ ਵਾ ਤੇ ਬਹੁਤ ਵਧੀਆ ਵਿਊ ਬਣਿਆ ਹੋਇਆ ਵਾ। ਆ ਇਸ ਪਾਸੇ ਲਾਲੀ ਆ, ਆ ਲਾਲੀ ਆ, ਆ ਜਾਣੀ ਬਹੁਤ ਵਧੀਆ ਵਿਊ ਬਣਿਆ ਹੋਇਆ। ਪੰਜਾਬ ਦੇ ਰੰਗ, ਅਸਲੀ ਵਿਰਾਸਤ। ਇਹ ਮੌ ਮੀਂਹ ਮੀਂਹ ਦਾ ਮੌਸਮ ਬਣਿਆ ਹੋਇਆ ਵਾ ਦੋਸਤੋ, ਬਹੁਤ ਵਧੀਆ ਮਨਮੋਹਕ। ਜਾਣੀ ਆਪਣੇ ਘਰ ਦੇ ਵਿੱਚ ਕਿੰਨੂਆਂ ਦਾ ਬੂਟਾ ਲੱਗਾ ਹੋਇਆ, ਅਮਰੂਦਾਂ ਦਾ ਬੂਟਾ ਲੱਗਾ ਹੋਇਆ ਅਤੇ ਨਿੰਬੂਆਂ ਦਾ ਬੂਟਾ ਲੱਗਾ ਹੋਇਆ। ਇਹ ਆਪਣੇ ਘਰ ਦੀ ਲੋਕੇਸ਼ਨ। ਦੇਖੋ ਤੁਸੀਂ ਵੀ, ਇਹ ਬਹੁਤ ਵਧੀਆ ਨਜ਼ਾਰਾ ਵਾ। ਆ ਕੁਦਰਤ ਆ, ਹਰਿਆਲੀ ਆ। ਦੇਖੋ ਦੋਸਤੋ, ਬਹੁਤ ਵਧੀਆ ਇਹ ਮੌਸਮ ਬਣਿਆ ਹੋਇਆ ਵਾ। ਹਰੀਆਂ ਕਾਲੀਆਂ ਘਟਾਂ ਵਾ, ਹਨੇਰੀ ਵੀ ਚੱਲ ਰਹੀ ਹੈ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਣੀ, ਇਹ ਕੁਦਰਤ ਦਾ ਅਜਬ ਨਜ਼ਾਰਾ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਵੀਡੀਓ ਬਣਾਉਂਦਿਆਂ ਤੋਂ ਅਣਜਾਣ ਸਮਝ ਕੇ ਕਈ ਵਾਰੀ ਗਲਤੀ ਹੋ ਜਾਂਦੀ ਆ, ਦਰਸ਼ਕ ਬਖਸ਼ਣਯੋਗ ਆ, ਕੋਈ ਗੱਲ ਨਹੀਂ। ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰੇਗਾ, ਆਪਾਂ ਵੀ ਵਧੀਆ ਵੀਡੀਓ ਬਣਾਇਆ ਕਰਾਂਗੇ, ਕੋਈ ਗੱਲ ਨਹੀਂ। ਅਤੇ ਬਾਕੀ ਆ ਅਜਬ ਨਜ਼ਾਰੇ ਕੁਦਰਤ ਦੇ ਦੇਖ ਲਓ, ਬਹੁਤ ਵਧੀਆ। ਬਹੁਤ ਵਧੀਆ ਨਜ਼ਾਰੇ ਆ, ਹਰਿਆਲੀ ਹੀ ਹਰਿਆਲੀ ਹੈ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਦੇ ਵਿੱਚ ਜੁੜਨ ਲਈ। ਇਸ ਚੈਨਲ ਨੂੰ ਫੋਲੋ ਕਰੋ, ਸ਼ੇਅਰ ਕਰੋ, ਤਾਂ ਕਿ ਅਸੀਂ ਹੋਰ ਤੁਹਾਡੇ ਨਾਲ ਕੁਦਰਤ ਦੇ ਨਜ਼ਾਰੇ, ਹੋਰ ਕੁਦਰਤ ਨਾਲ ਸੰਬੰਧਿਤ ਵੀਡੀਓ ਤੁਹਾਡੇ ਨਜ਼ਰ ਕਰਦੇ ਰਹੀਏ। ਤੁਹਾਡੇ ਨਾਲ ਜੁੜ ਕੇ ਤੁਹਾਡਾ ਇਸੇ ਤਰ੍ਹਾਂ ਸਾਨੂੰ ਪਿਆਰ ਮਿਲਦਾ ਰਹੇ। ਧੰਨਵਾਦ।